ਤਾੜੀਆਂ ਜ਼ੋਰਦਾਰ ਮਾਰ ਦਿਓ। ਇੱਧਰ ਕਹਿੰਦੇ ਬਰਨਾਲੇ ਵਾਲਾ ਫੂਲਾ ਕਬੱਡੀ ਕਬੱਡੀ ਕਰਦਾ ਕਿ ਸਮਾਂ ਹੰਡਾਇਆ ਕਿੱਥੇ ਭੁੱਲਦਾ, ਚੇਤੇ ਰਹਿਣ ਆਵਾਜ਼ਾਂ ਦਿਲ ਮਿਲਿਆਂ ਦੀਆਂ ਗੱਲਾਂ ਸੱਜਣਾ ਕਿ ਵਿਛੜ ਗਿਆ ਦੀਆਂ।
ਵਿਛੜ ਗਿਆਂ ਦੀਆਂ ਯਾਦਾਂ ਸਾਹਮਣੇ ਦੇਖਾਂਗੇ ਅੰਬੇ ਦਾ ਵੀਰ। ਹੇ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਮੈਚ ਚੋਟੀ ਦਾ, ਜੱਫਾ ਚੋਟੀ ਦਾ। ਇਹ ਅੰਬੇ ਦਾ ਵੀਰ ਜਸ਼ਨ ਜਸ਼ਨ ਕਮਾਲ ਕਰ ਰਿਹਾ ਹੈ, ਰੇਡਰਾਂ ਦਾ ਬੜਾ ਬੇਹਾਲ ਕਰ ਰਿਹਾ ਹੈ। ਆਏ ਅੰਬੇ ਦਾ ਵੀਰ ਵੀ ਕਮਾਲ ਕਰ ਰਿਹਾ ਹੈ ਤੇ ਬਾਜੂ ਦਾ ਚੇਲਾ ਵੀ ਕਮਾਲ ਕਰ ਰਿਹਾ ਹੈ, ਰੇਡਰਾਂ ਦਾ ਜਿਹੜਾ ਬੁਰਾ ਹਾਲ ਕਰ ਰਿਹਾ ਹੈ।
ਕੁਲਦੀਪ ਦਾ ਜੱਫਾ ਪੰਜ ਸੌ ਦਾ ਹੋਣਾ ਆਕਾਸ਼ ਸਟੀਲ ਵੱਲੋਂ। ਇਹਦਾ ਇੱਕ ਨਵੰਬਰ ਨੂੰ ਮੋਟਰਸਾਈਕਲ ਵੱਡੇ ਹਾਰਲੇ ਦੇ ਨਾਲ ਸਨਮਾਨ ਕੀਤਾ ਜਾਣਾ ਹੈ ਗਿੰਦੇ ਕਮਾਨਪੁਰੀ ਵੱਲੋਂ ਐਨ ਮਲਕੀਤ ਵੱਲੋਂ। ਤੇ ਗੱਲਾਂ ਕਹਿੰਦੇ ਸ਼ੇਰੇ ਲਾਹੌਰੀ ਮਲ ਦੀਆਂ ਚੱਲਦੀਆਂ, ਟੱਕਰ ਸਿਰੇ ਦੀ ਹੋਈ ਹੈ, ਯੂਰਪ ਦਾ ਟੋਪਰ ਬਣ ਕੇ ਆਇਆ ਅੱਜ। ਤੇ ਮਾਸਟਰ ਫਰਾਂਸ ਦਾ ਹੈਪੀ ਵਾਲਾ ਬਰਥਡੇ ਵੀ ਹੈ ਵਰਿੰਦਰਾ, ਵੱਡੀ ਮੁਬਾਰਕਬਾਦ ਦਿੰਨੇ ਆ।
ਤੇ ਸੁਖਿਆ ਤੇਰੇ ਨਾਲ ਵੀ ਦਿਲੀ ਨੇੜਤਾ। ਪਾਲੂ ਭਲਵਾਨ ਕਹਿੰਦਾ ਬਈ ਇੱਕ ਹਜ਼ਾਰ ਤੇਰੇ ਲਈ ਹੈ ਕਿ ਸਾਨੂੰ ਫਕਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਆਹ ਮੁੰਡਾ ਕਹਿੰਦੇ ਬਾਗੜੀਆਂ ਦੇ ਵਿੱਚੋਂ ਨਿਊ ਹਾਲੈਂਡ ਦਾ ਜੇਤੂ ਬਣਿਆ। ਨਿਊ ਹਾਲੈਂਡ ਵਾਲੇ ਵੀਰ ਵੀ ਦੇਖ ਰਹੇ ਸਾਹਮਣੇ ਰੇਡ ਬੁਲਟ ਦੀ, ਬੱਲਾ ਕਠਿਆਲੇ ਵਾਲਾ ਬਣ ਗਿਆ ਪਹਾੜ, ਦੁਨੀਆ ਪੱਬਾ ਭਾਰ। ਇਹ ਮਝੈਲ ਦੀ ਕੋਸ਼ਿਸ਼ ਲੱਗਦਾ ਹੋਇਆ ਜ਼ੋਰ। ਵਾਹ ਵੀ ਨੌਜਵਾਨ ਹੈ, ਸ਼ੇਰੇ ਪੰਜਾਬ ਦੇ ਲਈ, ਇਹ ਯੂਰਪ ਦੀ ਟੀਮ ਦੇ ਲਈ ਖੇਡ ਕੇ ਆਇਆ। ਬਈ ਬੱਲੇ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਆ ਆ ਤਾਂ ਕਮਾਲ ਹੋ ਗਈ ਹੈ।
ਤਾੜੀਆਂ ਮਾਰ ਦਿਓ ਜ਼ੋਰਦਾਰ ਵਹਿਣ ਕਹਿੰਦੇ।
ਆ ਜੱਫਾ ਇਦਾਂ ਟਾਪਰ ਜੱਫਾ ਬਣਿਆ, ਬੱਲੇ ਕਠਿਆਲੇ ਵਾਲੇ ਨੇ ਲਾ ਕੇ ਧੰਨ ਧੰਨ ਕਰਵਾ ਦਿੱਤੀ ਹੈ। ਅੰਬਾ ਫੇਰ ਆ ਗਿਆ, ਅੰਬਾ ਫੇਰ ਆ ਗਿਆ। ਕੀ ਪਿਆ ਮੋੜ ਦੇ ਕੀਆਂ ਦੀ ਕੱਤੀ ਵੀ ਨੌਜਵਾਨ, ਜਾਂ ਕਹਦੇ ਗਿੰਨੀ ਨੂੰ ਜਾਂ ਕਹਦੇ ਯਾਦੇ ਨੂੰ। ਕਾਜਾ ਪੱਤੂ ਖੜਾ ਹੋਇਆ ਕੰਨੀ ਦੇ ਉੱਪਰ। ਆ ਲੱਗ ਗਿਆ ਅੰਬੇ ਤੇ, ਲੱਗ ਗਿਆ ਅੰਬੇ ਤੇ। ਬੱਲੇ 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 ਬੱਲੇ, ਵਾਹ ਵੀ ਅੰਬਾ ਤਗੜਾ ਹੈ। ਜਾਫੀ ਵੀ ਸੋਚਦੇ ਆ ਵੀ ਕੁਲਵੀਰ ਸਿੰਘ ਹੱਥ ਪਾਉਣਾ ਤੇ ਪਾਉਣਾ ਕਿੱਥੇ ਹੈ। ਪਰਮਾਰ ਦੀ ਕਲਾ ਦੇ ਲਈ ਚੜ੍ਹਦੀ ਕਲਾ ਦਾ ਜੈਕਾਰਾ ਲਾਉਣੇ ਆ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪੁਆਇੰਟ ਦੱਸ ਦਈਏ ਆਪਾਂ
ਸਾਊਂਡ ਵਾਲੇ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦਾ ਵੀ ਚੇਚੇ ਤੌਰ ਤੇ ਸਤਿਕਾਰ।
ਪੁਆਇੰਟ।